ਗੁਰਦਾਸਪੁਰ ਦੇ ਨਵੀਂਪੁਰ ਕਲੋਨੀ ਵਿੱਚ ਬਿਲਕੁਲ ਥਾਣਾ ਸਦਰ ਦੇ ਸਾਹਮਣੇ ਗੁੰਡਾਗਰਦੀ ਦਾ ਹੋਇਆ ਨੰਗਾ ਨਾਚ। ਨੌਜਵਾਨਾਂ ਨੂੰ ਨਸ਼ਾ ਕਰਨ ਤੋਂ ਮੁਹੱਲਾ ਵਾਸੀਆਂ ਨੇ ਰੋਕਿਆ ਤਾਂ ਸ਼ਰੇਆਮ ਬਾਰਾਂ ਤੋਂ ਤੇਰਾਂ ਨਸ਼ੇੜੀ ਨੌਜਵਾਨਾਂ ਨੇ ਰਿਵਾਇਤੀ ਹਥਿਆਰਾਂ ਦੇ ਨਾਲ ਲੈਸ ਹੋ ਕੇ ਲੋਕਾਂ ਦੇ ਘਰਾਂ ਦੀ ਕੀਤੀ ਤੋੜਫੋੜ, ਖਿੜਕੀਆਂ ਤੋੜੀਆਂ, ਗੇਟ ਤੋੜੇ, ਦਿੱਤੀਆਂ ਧਮਕੀਆਂ। ਲੋਕਾਂ ਵਿੱਚ ਸਹਿਮ ਦਾ ਮਾਹੌਲ। ਮੌਕੇ ਤੇ ਪਹੁੰਚੀ ਪੁਲਿਸ ਟੀਮ ਜਾਂਚ ਵਿੱਚ ਜੁਟੀ। ਗੁਰਦਾਸਪੁਰ ਦੀ ਨਵੀਂਪੁਰ ਕਲੋਨੀ ਦੇ ਲੋਕਾਂ ਨੇ ਦੱਸਿਆ ਕਿ ਬੀਤੀ ਰਾਤ ਨੌਂ ਵਜੇ ਦੇ ਕਰੀਬ ਸਾਡੇ ਘਰਾਂ ਦੇ ਨਜ਼ਦੀਕ ਖਾਲੀ ਪਈ ਜਗ੍ਹਾ ਤੇ ਆ ਕੇ ਕੁਝ ਨੌਜਵਾਨ ਸ਼ਰੇਆਮ ਚਿੱਟਾ ਦਾ ਅਤੇ ਦੂਸਰਾ ਨਸ਼ਾ ਕਰਦੇ ਸਨ, ਜਿਸ ਦੀਆਂ ਸਰਿੰਜਾਂ ਵੀ ਮੌਕੇ ਤੇ ਪਈਆਂ ਹੋਈਆਂ ਹਨ। ਜਦ ਅਸੀਂ ਇਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਇਹ ਦਸ ਤੋਂ ਬਾਰਾਂ ਜਾਣੇ ਹਥਿਆਰਾਂ ਨਾਲ ਲੈਸ ਹੋ ਕੇ ਸਾਡੇ ਘਰਾਂ ਦੇ ਉੱਪਰ ਹਮਲਾ ਕਰ ਦਿੰਦੇ ਹਨ। ਸਾਡੇ ਘਰਾਂ ਦੀ ਸ਼ਰੇਆਮ ਹਥਿਆਰਾਂ ਦੇ ਨਾਲ ਤੋੜਫੋੜ ਕੀਤੀ ਜਾਂਦੀ ਹੈ ਅਤੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਹਨ। ਜਦ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ ਹਾਂ ਤਾਂ ਪਿੱਛੋਂ ਸਾਡੇ ਔਰਤਾਂ ਨੂੰ ਧਮਕਾਇਆ ਜਾਂਦਾ ਹੈ ਕਿ ਬਖਸ਼ਿਆ ਨਹੀਂ ਜਾਵੇਗਾ ਜੋ ਸਾਡੇ ਖਿਲਾਫ ਬੋਲੇਗਾ। ਜਿੱਥੇ ਮੁਹੱਲਾ ਵਾਸੀਆਂ ਦਾ ਕਹਿਣਾ ਸੀ ਕਿ ਕਈ ਲੋਕਾਂ ਦੇ ਉੱਪਰ ਹਮਲਾ ਕਰਕੇ ਜ਼ਖਮੀ ਵੀ ਕੀਤਾ ਜਾਂਦਾ ਹੈ। ਜਿੱਥੇ ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ ਤਾਂ ਪੁਲਿਸ ਮੁਲਾਜ਼ਮ ਆਉਂਦੇ ਹਨ ਤਾਂ ਭਰੋਸਾ ਦੇ ਕੇ ਚਲੇ ਜਾਂਦੇ ਹਨ। ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਜੇ ਕੁਮਾਰ ਦਾ ਕਹਿਣਾ ਹੈ ਕਿ ਅਸੀਂ ਮੌਕੇ ਤੇ ਦੇਖਿਆ ਹੈ, ਇੱਥੇ ਸਾਨੂੰ ਨਸ਼ੇ ਦੀਆਂ ਸਮੱਗਰੀ, ਟੀਕੇ, ਸਰਿੰਜਾਂ ਵੀ ਬਰਾਮਦ ਹੋਈਆਂ ਹਨ ਅਤੇ ਇਸ ਸੰਬੰਧੀ ਅਸੀਂ ਉੱਚ ਅਧਿਕਾਰੀਆਂ ਨੂੰ ਸੂਚਿਤ ਕਰਾਂਗੇ। ਵੇਖੋ T V news India ਦੋ ਸੌ ਪੈਂਹਠ ਲਈ ਗੁਰਦਾਸਪੁਰ ਤੋਂ ਪੱਤਰਕਾਰ ਰਣਜੀਤ ਸਿੰਘ ਨਾਲ ਜਸਵਿੰਦਰ ਬੇਦੀ ਦੀ ਖਾਸ ਰਿਪੋਰਟ।
ਮੈਂ ਸਾਰੇ ਇੱਥੇ ਬੈਠੇ ਅੱਗ ਸੇਕਣ ਡੇ, ਅਸੀਂ ਰੋਕਿਆ ਜਾਣ ਤੋਂ ਵੀ ਇੱਧਰ ਕੀ ਕਰਨ ਜਾ ਰਹੇ ਹੋ, ਬੱਚਾ ਨਿੱਕਾ ਜਿਹਾ। ਤੇ ਕਹਿੰਦਾ ਵੀ ਅਸੀਂ ਇੱਧਰ ਨਸ਼ਾ ਕਰਨ ਚੱਲੇ ਆ। ਮੈਂ ਇੱਧਰ ਰਾਹ ਥੋੜਾ ਜਿਹਾ। ਕਹਿੰਦਾ ਆਜੋ ਤੁਸੀਂ ਵੀ, ਨਸ਼ਾ ਤੁਹਾਨੂੰ ਵੀ ਕਰਾਉਂਦੇ ਆ। ਤੇ ਅਸੀਂ ਇੱਥੇ ਮਨਾ ਕੀਤਾ, ਮੈਂ ਹੱਥ ਜੋੜ ਕੇ ਨਾ ਅੱਗੇ ਹੱਥ ਜੋੜੇ ਵੀ ਤੁਸੀਂ ਜਾਓ ਪੁੱਤ ਜਾਓ ਤੇ ਆਪਣੇ ਘਰਾਂ ਨੂੰ ਜਾਓ। ਮੈਂ ਧੱਕਾ ਮਾਰ ਕੇ ਭੇਜਿਆ ਉਹਨਾਂ ਨੂੰ ਉੱਧਰ ਨੂੰ, ਤੇ ਉਹ ਉੱਧਰ ਵੀ ਜਾਂਦੇ ਮੁੜ ਕੇ ਆ ਗਏ ਨੇ, ਮੁੜ ਕੇ ਹੱਥੀ ਪਾਉ ਪੈ ਗਏ ਨੇ। ਮੈਂ ਉਹਨਾਂ ਨੂੰ ਛਡਾਉਣ ਲੱਗੀ, ਮੇਰੇ ਹੱਥ ਵੱਢ ਖਾਦੇ ਉਹਨਾਂ ਨੇ ਮੇਰੇ। ਹਾਂਜੀ, ਦੰਦੀ ਵੱਢੀ ਮੇਰੇ ਹੱਥ ਤੇ। ਮੇਰੇ ਹਸਬੈਂਡ ਨੇ ਨਾ ਬੈਟ ਮਾਰਤਾ ਅੱਖ ਦੇ ਉੱਤੇ, ਅੱਖ ਤੇ ਨੀਲ ਪਾਤਾ। ਅਸੀਂ ਛਡਾਇਆ ਤੇ ਅਸੀਂ ਛਡਾ ਕੇ ਚਲ ਗਏ। ਅਸੀਂ ਆਖਿਆ ਕੱਲ ਨੂੰ ਕੋਈ ਹੋਰ ਪੰਗਾ ਪਾਉਣਗੇ। ਅਸੀਂ ਸਿਟੀ ਚਲ ਗਏ ਥਾਣੇ, ਅਸੀਂ ਦਰਖਾਸਤ ਲਗਾਉਣ ਚਲ ਗਏ ਹਾਂ। ਮਗਰੋਂ ਸਾਰੇ ਦਸ ਬਾਰਾਂ ਜਣੇ ਆਏ ਨੇ, ਸਾਰੇ ਦਰਵਾਜ਼ੇ ਖਿੜਕੀਆਂ ਬਾਰੇ ਸਾਡੇ ਤੋੜ ਕੇ ਚਲ ਗਏ ਨੇ, ਅੰਦਰ ਨੁਕਸਾਨ ਵੀ ਕਰਕੇ ਸਾਡਾ। ਕਿ ਅਸੀਂ ਤਾਂ ਘਰ ਕੋਈ ਨਹੀਂ, ਸਾਡੇ ਤਾਲਾ ਲਾ ਕੇ ਸੀ, ਬਾਹਰੋਂ ਤਾਲਾ ਲਾਇਆ ਸੀ ਤੇ ਇੱਥੇ ਦੇ ਵੜ ਕੇ ਸਾਰਾ ਨੁਕਸਾਨ ਕਰ ਗਏ ਸਾਡਾ। ਲਾਗੇ ਆਂਢੀ ਗੁਆਂਢੀਆਂ ਸਾਰਿਆਂ ਨੂੰ ਧਮਕੀਆਂ ਦੇ ਗਏ ਨੇ ਵੀ ਅਸੀਂ ਤੁਹਾਨੂੰ ਵੱਢ ਦੇਣਾ ਹੈ। ਤੇ ਅਸੀਂ ਇਸ ਕਰਕੇ ਅਸੀਂ ਥਾਣੇ ਗਏ ਤੇ ਅਸੀਂ ਫਿਰ ਰਾਹ ਚ ਰੋਕੇ, ਪੁਲਿਸ ਨੂੰ ਲੈਣ ਗਏ ਨਾਲ ਵੀ ਚੱਲ ਆਏਗੀ ਪੁਲਿਸ ਫਿਰ ਘਰ ਜਾਣਾ, ਤੇ ਇਕੱਲੇ ਗਏ ਤੇ ਹੋ ਸਕਦਾ ਸਾਨੂੰ ਇਕੱਲੇ ਨਾਲ ਰਾਹ ਚ ਪੈ ਜਾਣਾ। ਤਾਂ ਅਸੀਂ ਇੱਥੇ ਘਰ ਆਏ ਤੇ ਅੱਗੇ ਸਾਰਿਆਂ ਨੂੰ ਪੈ ਗਏ ਦੇ ਸੀ।
ਹਾਂ।
ਅਸੀਂ ਆ ਕਾਰਵਾਈ ਕੀਤੀ ਹੈ ਦਫ਼ਤਰ ਜਾ ਕੇ ਵੀ ਸਾਡੀ ਆਣ ਕੇ ਸੁਣਾਈ ਕੀਤੀ ਜਾਏ। ਅਸੀਂ ਹਸਬੈਂਡ ਗਏ ਆ, ਮੇਰੇ ਨਾਲ ਗਏ ਆ, ਨਾਲ ਹੋਰ ਮੇਰੇ ਭੈਣ ਭਰਾ ਗਏ ਆ, ਮੇਰੇ ਗੁਆਂਢੀ ਗਏ ਨੇ, ਤੇ ਅਸੀਂ ਦਰਖਾਸਤ ਲਿਖਾ ਕੇ ਆ ਗਏ ਆ। ਫਿਰ ਰਾਤ ਅਸੀਂ ਸੂਰੀ ਸੁੱਤੇ ਨਹੀਂ ਰਾਤ ਸਾਡੀ ਰਾਤ। ਅਸੀਂ ਇਹਦੇ ਸਾਡਾ ਮੁੜ ਕੇ ਨਾ ਸਾਡੇ ਤੇ ਹਮਲਾ ਕਰਨਾ ਸਾਡਾ, ਤੇ ਅਸੀਂ ਜਾ ਕੇ ਕੱਟੀਏ ਖਲੋ ਕੇ। ਸਾਡੀ ਬੇਨਤੀ ਆ।
ਇਹ ਕਿੰਨੇ ਵਜੇ ਦੀ ਘਟਨਾ ਇਹ?
ਤੇ ਨੌ ਵਜੇ ਤੋਂ ਲੈ ਕੇ ਦਸ ਵਜੇ ਦੇ ਵਿੱਚ ਵੀ ਸਾਰਾ ਕੰਮ ਹੋਇਆ। ਨੌ ਵਜੇ ਚਾਲੂ ਹੋਇਆ ਕੰਮ ਇੱਥੇ। ਅਸੀਂ ਅੱਗ ਸੇਕਣ ਦੇ ਇੱਥੇ ਬਹਿ ਕੇ, ਹਾਂ, ਅੱਗ ਸੇਕਣ ਦੇ ਸੀ। ਅਸੀਂ ਬੀਬੀਆਂ ਚਾਰ ਪੰਜ ਬਹਿੰਦੇ ਹਾਂ, ਰੋਜ਼ ਹੀ ਅੱਗ ਸੇਕਦੇ ਇੱਥੇ ਬਹਿ ਕੇ, ਹਾਂ, ਅੱਗ ਸੇਕਦੇ ਹਾਂ। ਤੇ ਇਸ ਕਰਕੇ ਅਸੀਂ ਵੀ ਸਾਡੀ ਕਿਰਪਾ, ਅਸੀਂ ਬੇ- ਹੱਥ ਬੰਨ੍ਹ ਕੇ ਬੇਨਤੀ ਕਰ ਦਿੱਤੀ ਹੈ ਵੀ ਇੱਥੋਂ ਇੰਨੀ ਕਾਰਵਾਈ ਕੀਤੀ ਜਾਏ ਕਿ ਉਹ ਧੀਆਂ ਭੈਣਾਂ ਵਾਲੇ ਸਾਰੇ ਹੈਗੇ ਆ।
ਕੀ ਨਾਂ ਭਾਈ ਤੁਹਾਡਾ?
ਬੋਧ ਰਾਜ ਜੀ।
ਕਿ- ਕੀ ਹੋਇਆ ਸਾਰੀ ਕਹਾਣੀ?
ਅਹ ਕਹਾਣੀ ਇਹ ਵੀ ਰਾਤੀ ਆਏ ਨਸ਼ਾ ਨੂੰ ਅੱਗ ਸੇਕਣ ਦੇ ਸੀ, ਦੋ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਬੜੀ ਤੇਜ਼। ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਕਿਤੇ, ਕਹਿੰਦੇ ਅਸੀਂ ਨਸ਼ਾ ਕਰਨ ਲੱਗੇ ਆ, ਤੁਸੀਂ ਵੀ ਆ ਜਾਓ।
ਹਾਂ।
ਨਸ਼ਾ ਕਰਨ ਲੱਗਿਆ ਤੇ ਕਹਿੰਦੇ ਅ, ਮੁੜ ਕੇ ਅਸੀਂ ਮੋੜਿਆ ਉਹਨਾਂ ਨੂੰ ਤੇ ਮੁੜ ਕੇ ਉਦੋਂ ਆ ਗਿਆ, ਫਿਰ ਹੱਥੋਂ ਪਾਈ ਹੋਈ ਸਾਡੀ ਥੋੜੀ ਬਹੁਤੀ ਉਹਨਾਂ।
ਹਾਂ।
ਅਸੀਂ ਕੰਪਲੇਨ ਲਿਖਾ ਚੱਲ ਗਏ ਉੱਥੇ ਸਦਰ ਥਾਣੇ।
ਹਾਂ।
ਆਹ ਸਾਡੇ ਆਂਦਿਆਂ ਨੂੰ ਆਹ ਸਾਰਾ ਕੁਝ ਤੋੜਿਆ ਭੰਨਿਆ ਸਭ ਕੁਝ ਇਹਨਾਂ ਨੇ, ਰਸੋਈ ਰਸੋਈ ਵੀ ਤੋੜਦੀ, ਆਹ ਸ਼ੀਸ਼ੇ ਸ਼ੂਸ਼ੇ ਸਾਰੇ ਤੋੜ।
ਕਿੰਨੇ ਘਰ ਤੋੜੇ ਆ ਇੱਥੇ?
ਪੰਜ ਘਰ ਤੋੜੇ ਆ ਜੀ।
ਹਾਂ।
ਪੰਜਾਂ ਘਰਾਂ ਦੇ ਡਰਾੜ ਮਾਰੇ, ਬਾਰਾਂ ਤੇਰਾਂ ਜਣੇ ਆਏ ਦੇ ਸੀ।
ਹਾਂ।
ਇਹ ਨਹੀਂ ਪਤਾ ਅਣਪਛਾਤੇ ਬੰਦੇ ਸੀ ਵੀ ਇਹ ਨਹੀਂ ਪਤਾ ਕਿਹੜੇ ਕਿਹੜੇ ਸੀ।
ਧਮਕਾਇਆ ਵੀ ਹੈਗਾ?
ਧਮਕਾਇਆ ਹੈਗਾ ਵੀ ਤੁਸੀਂ ਤੁਹਾਡੇ ਤੋਂ ਬਗੈਰ ਕਿ ਤੁਸੀਂ ਕਿਸੇ ਨਾਲ ਗੱਲ ਕੀਤੀ, ਤੁਸੀਂ ਤੁਹਾਨੂੰ ਇਕੱਲੇ ਇਕੱਲੇ ਨੂੰ ਵੇਖ ਲੈਣਾ। ਹਾਂਜੀ।
ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਵੀ ਤੁਹਾਡੀ ਕਾਰਵਾਈ ਕਰਨੇ ਪਏ ਅਸੀਂ।
ਹਾਂ।
ਹਾਂ, ਤੇ ਅੱਗੇ ਪਤਾ ਨਹੀਂ ਵੇਖ ਹੁਣ ਕਰਦੇ ਆ ਕਿ ਨਹੀਂ ਕਰਦੇ। ਹੁਣ ਇਹ ਅ, ਮੁਲਾਜ਼ਮ ਆਏ ਹੁਣੇ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਸਰ ਕਿ ਬੱਚੇ ਬਾਹਰ ਬੈਠੇ ਦੇ ਤੇ ਨਸ਼ੇੜੀ ਆਏ ਦੇ।
ਹਾਂ।
ਨਸ਼ੇੜੀ ਆਏ ਨੇ ਤੇ ਇਹਨਾਂ ਨੇ ਰੋਕਿਆ ਹੋਣਾ ਕਿ ਇੱਧਰ ਨਾ ਨਸ਼ਾ ਕਰਾ ਕਰੋ, ਬੱਚੇ ਬਾਹਰ ਬੈਠੇ ਹੁੰਦੇ ਕਿ ਰਾਤ ਨੂੰ ਕੀ ਲੋੜ ਇੱਥੇ ਆਉਣ ਦੀ। ਉਹ ਤੋਂ ਫਿਰ ਧਮਕਾ ਕੇ ਗਏ ਇਹਨਾਂ ਨੂੰ ਸਾਰੇ ਤੇ ਇਹਨਾਂ ਨੂੰ ਇਹਨਾਂ ਦੀ ਐਪਲੀਕੇਸ਼ਨ ਲਿਖਣ ਥਾਣੇ ਮੇ ਚਲ ਗਏ।
ਹਾਂ।
ਕਲੋਨੀ ਦੇ ਤਿੰਨ ਚਾਰ ਬੰਦੇ ਥਾਣੇ में चल गए।
ਹਾਂ।
ਉਨੀ ਦੇਰ ਉਹਨਾਂ ਨੇ ਪਿੱਛੇ ਪਿੱਛੋਂ ਆ ਕੇ ਵਾਰਦਾਤ ਕਰਤੀ, ਦਰਾੜਾਂ ਲੈ ਕੇ ਆ ਗਏ, ਸਾਰਿਆਂ ਦੇ ਗੇਟ ਭੰਨੇ, ਸੀਸੇ ਭੰਨੇ ਤੇ ਬੱਚਿਆਂ ਨੂੰ ਧਮਕੀ ਦੇ ਕੇ ਜਿਹੜਾ ਬਾਹਰ ਆ ਗਿਆ ਉਹਨੂੰ ਵੱਢ ਦੇਣਾ ਸੀ ਸਾਰਿਆਂ ਨੂੰ। ਜਨ ਇਹ ਘੱਟੋ ਘੱਟ ਨਹੀਂ ਤੇ ਛੇ ਸੱਤ ਘਰਾਂ ਦੇ ਤੋੜ ਫੋੜ ਕਰਕੇ ਚਲ ਗਏ।
ਕਿੰਨੇ ਘਰਾਂ ਦੀ ਤੋੜ-ਫੋੜ ਕਰਕੇ ਗਏ ਆ? ਸ਼ਰੇਆਮ ਧਮਕਾਇਆ?
ਸਾਰੇ ਆਮ ਧਮਕਾਏ, ਸਾਰੇ ਆਮ ਨੰਗਾ ਨਾਚ ਚੱਲਦਾ ਰਿਹਾ।
ਕਿਰਪਾਨਾਂ ਲੈ ਕੇ ਆਏ ਸੀ?
ਕਿਰਪਾਨਾਂ ਲੈ ਕੇ, ਦਾਤਰ ਲੈ ਕੇ।
ਹਾਂ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਸੀ ਕਿ ਨ- ਨਸ਼ੇ ਹੋਣੇ ਤੇ ਨੱਥ ਕਸੀ ਜਾਏ, ਨਹੀਂ तो ਇੱਥੇ ਰਹਿਣਾ ਮੁਸ਼ਕਿਲ ਹੋ ਜਾਏਗਾ ਆਮ ਜਨਤਾ का, तो गरीब आदमी रह नहीं सकता।
ਮੈਂ ਮੌਕੇ ਤੇ ਪਹੁੰਚਿਆ ਵਾਂ, ਵੇਖਿਆ ਵੀ ਉੱਥੇ ਟੀਕੇ ਸਿਰੰਜ ਵੀ ਪਈਆਂ ਵਾ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟੇ ਆ। ਇਦਾਂ ਦੀ ਗੁੰਡਾਗਰਦੀ ਅਸੀਂ ਚੱਲਣ ਨਹੀਂ ਦੇਣੀ ਹੈਗੀ ਔਰ ਮੈਂ ਆਪਣੇ ਸੀਨੀਅਰ ਅਫਸਰਾਂ ਨੂੰ ਜਾ ਕੇ ਦੱਸ ਦੇਣਾ ਜੋ ਵੀ ਰਿਪੋਰਟ ਹੈਗੀ ਆ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ ਔਰ ਬੰਦਿਆਂ ਦੀ ਭਾਲ ਕੀਤੀ ਜਾਏਗੀ, ਬੰਦੇ ਕਿਹੜੇ ਹੈਗੇ ਆ, ਕਿਹੜੇ ਨਹੀਂ ਹੈਗੇ। ਔਰ ਇੱਥੇ ਕੋਈ ਬਕਾਇਦਾ ਹੀ ਗਸ਼ਤ ਦਾ ਵੀ ਪ੍ਰੋਗਰਾਮ ਕਰਕੇ ਵੀ ਮਹੱਲੇ ਵਾਲਿਆਂ ਨੂੰ ਇੱਦਾਂ ਹੀ ਸੇਫ ਵੀ ਰੱਖਣਗੇ, ਇਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਵਾਲਿਆਂ ਦੇ ਨਾਲ ਹੈਗੀ ਹੈ।
ਸਰ, ਇਹ ਗਰੀਬ ਲੋਕਾਂ ਦੇ ਘਰ ਤੋੜੇ ਗਏ ਆ।
ਪਰ ਉਹ ਵੀ ਦੱਸਦੇ ਉੱਚ ਸੀਨੀਅਰ ਅਫਸਰਾਂ ਨੂੰ ਦੱਸਾਂਗੇ, ਉਹਨਾਂ ਦੀ ਨੌਲੇਜ ਲਿਆ ਕੇ ਜੋ ਵੀ ਕਾਰਵਾਈ ਬਣਦੀ ਹੋਈ ਕਾਨੂੰਨੀ ਉਹਨਾਂ ਤੇ ਕੀਤੀ ਜਾਏਗੀ।